ਦੋਸਤੋ, ਇਸ ਵੇਲੇ ਦੀ ਵੱਡੀ ਖਬਰ ਸ਼ਹਿਰ ਧਾਰੀਵਾਲ ਦੀ ਨਹਿਰ ਦੇ ਕਿਨਾਰੇ ਮੋਬਾਈਲਾਂ ਵਾਲੀ ਦੁਕਾਨ ਗੌਰਵ ਮੋਬਾਈਲ ਰਿਪੇਅਰ ਤੋਂ ਆ ਰਹੀ ਆ, ਜਿੱਥੇ ਰਾਤ ਦੇ ਸਮੇਂ ਸਾਈਡ ਤੋਂ ਚੋਰ ਵੱਲੋਂ ਦੀਵਾਰ ਨੂੰ ਤੋੜ ਕੇ ਦੁਕਾਨ ਦੇ ਵਿੱਚ ਚੋਰੀ ਦੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਦੁਕਾਨ ਦੇ ਅੰਦਰ ਸਾਰਾ ਹੀ ਸਮਾਨ ਖਿਲਰਿਆ ਪਿਆ ਵਾ। ਚੋਰ ਨੇ CCTV ਕੈਮਰੇ ਦੀ ਤਾਰ ਕੱਟੀ ਔਰ ਦੁਕਾਨ ਦੇ ਅੰਦਰੋਂ ਮੋਬਾਈਲ ਔਰ ਮੋਬਾਈਲ ਦੇ ਸੰਬੰਧਿਤ ਜਿਹੜਾ ਵੀ ਅਸੈਸਰੀ ਜਾਂ ਕੁਝ ਹੋਰ ਸਮਾਨ ਹੁੰਦਾ ਵਾ, ਸਾਰਾ ਕੁਝ ਹੀ ਚੋਰੀ ਕਰ ਲਿਆ। ਦੁਕਾਨਦਾਰ ਅਨੁਸਾਰ ਉਸ ਦਾ ਲੱਖਾਂ ਰੁਪਏ ਦਾ ਸਮਾਨ ਜਿਹੜਾ ਵਾ ਉਹ ਚੋਰੀ ਹੋਇਆ ਵਾ। ਸਾਈਡ ਦੇ ਉੱਤੇ ਤੁਸੀਂ ਦੀਵਾਰ ਦੇਖੀ ਆ ਔਰ ਇਸ ਚੋਰੀ ਦੀ ਘਟਨਾ ਦੀ CCTV footage ਵੀ ਸਾਹਮਣੇ ਆਈ ਆ, ਜਿਸ ਵਿੱਚ ਸਾਫ਼ ਦਿਖਾਈ ਦੇ ਰਿਹਾ ਹੈ ਕਿ ਇਹ ਚੋਰ ਦੁਕਾਨ ਦੇ ਅੰਦਰ ਸਾਈਡ ਤੋਂ ਦੀਵਾਰ ਤੋੜ ਕੇ ਵੜਿਆ ਔਰ ਕਿੱਦਾਂ ਇਹਨੇ ਬੜੀ ਫੁਰਤੀ ਦੇ ਨਾਲ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ। ਦੁਕਾਨ ਅੰਦਰ ਪਏ ਮਹਿੰਗੇ ਮੋਬਾਈਲ, ਉਸ ਦੇ ਇਲਾਵਾ ਜੋ ਕੁਝ ਮੋਬਾਈਲਾਂ ਨੂੰ ਠੀਕ ਕਰਨ ਵਾਸਤੇ ਮਸ਼ੀਨਰੀ ਵਰਤੀ ਜਾਂਦੀ ਆ, ਉਹਦੇ ਸਾਰੇ ਮਹਿੰਗੇ ਪਾਰਟ ਇਸ ਨੇ ਚੋਰੀ ਕਰ ਲਏ ਔਰ ਚੋਰੀ ਕਰਕੇ ਜਦੋਂ ਇਹ ਜਾ ਰਿਹਾ ਸੀ ਤਾਂ ਉਹ ਵੀ ਇਹ CCTV ਕੈਮਰੇ ਵਿੱਚ ਕੈਦ ਹੋ ਗਿਆ। ਤਸਵੀਰਾਂ ਵਿੱਚ ਦੇਖੋ ਕਿਵੇਂ ਇਹ ਚੋਰੀ ਦਾ ਸਮਾਨ ਲੈ ਕੇ ਦੌੜਦਾ ਜਾ ਰਿਹਾ ਵਾ। ਉੱਥੇ ਹੀ ਥਾਣਾ ਧਾਰੀਵਾਲ ਦੀ ਪੁਲਿਸ ਨੇ ਲਾਜਵਾਬ ਕੰਮ ਕਰਦੇ ਹੋਏ SHO sub inspector Surinderpal ਦੀ ਅਗਵਾਈ ਹੇਠ ਕੁਝ ਘੰਟਿਆਂ ਦੇ ਬਾਅਦ ਹੀ ਇਸ ਚੋਰ ਨੂੰ ਗ੍ਰਿਫਤਾਰ ਕਰ ਲਿਆ ਔਰ ਦੁਕਾਨ ਵਿੱਚੋਂ ਜਿੰਨਾ ਵੀ ਸਮਾਨ ਇਸ ਨੇ ਚੋਰੀ ਕੀਤਾ ਸੀ, ਇਸ ਕੋਲੋਂ ਬਰਾਮਦ ਕਰ ਲਿਆ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਹ ਮੂੰਹ ਬੱਧਾ ਉਹੀ ਚੋਰ ਵਾ ਜਿਸ ਨੇ ਗੌਰਵ ਮੋਬਾਈਲ ਰਿਪੇਅਰ ਦੁਕਾਨ ਦੇ ਵਿੱਚ ਚੋਰੀ ਕੀਤੀ ਆ। ASI Ranjit Singh ਔਰ ਉਹਨਾਂ ਦੀ ਟੀਮ ਵੱਲੋਂ ਵੱਡੀ ਕਾਰਵਾਈ ਕਰਦੇ ਹੋਏ ਇਸ ਚੋਰ ਨੂੰ ਕਾਬੂ ਕੀਤਾ ਗਿਆ। ਦੱਸਿਆ ਵੀ ਜਾ ਰਿਹਾ ਕਿ 27 ਦੇ ਕਰੀਬ ਇਸ ਕੋਲੋਂ ਮੋਬਾਈਲ ਫੋਨ ਮਿਲੇ ਨੇ ਔਰ ਹੋਰ ਵੀ ਜਿਹੜਾ ਸਮਾਨ ਇਸ ਨੇ ਚੋਰੀ ਕੀਤਾ ਸੀਗਾ, ਪੁਲਿਸ ਨੇ ਬਰਾਮਦ ਕਰ ਲਿਆ ਵਾ।
ਸਰ, ਮੇਰਾ ਨਾਮ ਜੀ ਗੌਰਵ ਲੂਥਰਾ ਹੈ ਔਰ ਮੇਰੀ ਦੁਕਾਨ ਜਿਹੜੀ ਨਹਿਰ ਦੇ ਉੱਪਰ ਹੀ ਹੈ, ਗੌਰਵ ਮੋਬਾਈਲ ਰਿਪੇਅਰ ਦੇ ਨਾਮ ਤੇ। ਔਰ ਪਰਸੋਂ ਜਦੋਂ ਸਵੇਰੇ ਮੈਂ ਦੁਕਾਨ 10:30 ਵਜੇ ਖੋਲ੍ਹੀ ਹੈ ਤੇ ਜਦੋਂ ਮੈਂ ਅੰਦਰ ਵੜਿਆ ਤੇ ਸਾਈਡ ਵਾਲੀ ਕੰਧ ਜਿਹੜੀ ਦੀਵਾਰ ਉਹਨੇ ਤੋੜੀ ਸੀਗੀ, ਜਿਹਦੇ ਵਿੱਚ ਜਿੰਨੇ ਮੋਬਾਈਲ ਰਿਪੇਅਰ ਵਾਲੇ, ਜੋ ਮੇਰੀ ਅਸੈਸਰੀ, ਸਾਰਾ ਸਮਾਨ ਉਹ ਲੈ ਗਿਆ। ਉਹਦੇ ਵਿੱਚ ਮੇਰੀ LCD ਤੋੜਤੀ, AC ਤੋੜ ਦਿੱਤਾ ਗਿਆ ਔਰ ਜਿੰਨਾ ਵੀ ਇੱਥੇ ਮੇਰਾ ਸਮਾਨ ਜਿਹੜਾ ਨਿੱਕਾ ਮੋਟਾ ਸਾਰਾ ਖੁਰਦ-ਬੁਰਦ ਕਰ ਦਿੱਤਾ। ਉਹ ਜਿਹੜੇ ਮੇਰੇ ਵਧੀਆ ਕੀਮਤੀ ਟੂਲ ਸੀ, ਉਹ ਵੀ ਉਹ ਨਾਲ ਆਪਣੇ ਲੈ ਗਿਆ। ਔਰ ਕੁੱਲ ਮਿਲਾ ਕੇ ਕਾਫੀ ਸਾਰਾ ਉਹ ਨੁਕਸਾਨ ਮੇਰੀ ਦੁਕਾਨ ਦਾ ਕਰ ਗਿਆ ਵਾ। ਮੈਂ CCTV ਕੈਮਰੇ ਲਗਾਏ ਆ, ਉਹ ਚੋਰ ਨੇ ਪਹਿਲਾਂ ਮੇਰੀ ਛੱਤ ਦੇ ਉੱਪਰ ਚੜ੍ਹ ਕੇ ਬਾਹਰ ਦੇ CCTV ਕੈਮਰੇ ਜਿਹੜੀ ਤਾਰ ਖਿੱਚੀ ਆ ਔਰ ਇੱਧਰ ਵਾਲਾ ਕੈਮਰਾ ਤੋੜ ਦਿੱਤਾ ਉਹਨੇ। ਔਰ ਅੰਦਰ ਵੜ ਕੇ ਉਹ ਜਦੋਂ ਆਇਆ ਵਾਲਾ ਕੈਮਰਾ ਆਪਣਾ ਇਹਨੂੰ ਤੋੜਨ ਲੱਗਾ, ਉਹਦੇ ਵਿੱਚ ਮਾੜੀ ਜਿਹੀ ਉਹਦੀ ਫੁਟੇਜ ਆਈ ਹੈ।
ਗੱਲ ਦੀ ਪੁਲਿਸ ਨੇ ਕੀਤੀ ਕੰਪਲੇਂਟ?
ਹਾਂਜੀ, ਮੈਂ ਕੀਤੀ ਹੋਈ ਆ, ਇਹਦੀ ਕੰਪਲੇਂਟ ਕੀਤੀ, ਉਹਨਾਂ ਨੂੰ ਦੱਸਿਆ ਸਾਰੀ ਗੱਲਬਾਤ। ਕੀ ਕਰਦੇ ਵੀ ਜਲਦੀ ਤੋਂ ਜਲਦੀ ਉਹ ਚੋਰ ਨੂੰ ਫੜਿਆ ਜਾਵੇ, ਵੀ ਜੋ ਸਾਡਾ ਬਣਦਾ ਸਾਨੂੰ ਵਾਪਸ ਕੀਤਾ ਜਾਵੇ।
ਧਾਰੀਵਾਲ ਆਪਣੇ ਚੋਰੀ ਹੋਈ ਸੀ ਮੋਬਾਈਲਾਂ ਦੀ ਦੁਕਾਨ ਤੇ, ਤੇ ਉਹ ਤੇ ਜਿਹੜੀ ਕਾਰਵਾਈ ਕਰਦੇ ਧਾਰੀਵਾਲ ਲੁਧਿਆਣੇ ਮਹੱਲੇ ਦਾ ਲੜਕਾ ਵਿਜੇ ਆ, ਉਹਨੂੰ ਅਰੈਸਟ ਕੀਤਾ ਹੈ ਤੇ ਉਹਦੇ ਕੋਲ ਸਾਨੂੰ 28 ਮੋਬਾਈਲ ਤੇ ਇੱਕ ਸਪੀਕਰ ਜਿਹੜਾ ਰਿਕਵਰ ਹੋਇਆ।
ਕਿਦੋਂ?
ਇਹਨੇ ਰਾਤ ਨੂੰ ਕੀਤੀ ਸੀ ਤੇ ਇਹਨੂੰ ਨੈਕਸਟ ਡੇ 24 ਘੰਟੇ ਦੇ ਅੰਦਰ ਅੰਦਰ ਹੀ ਜਿਹੜਾ ਇਹਨੂੰ ਅਰੈਸਟ ਕਰ ਲਿਆ ਗਿਆ। ਤੇ ਹੋਰ ਵੀ ਜਿਹੜੇ ਵੀ ਸਾਨੂੰ ਆਪਣੇ ਲੋਕਾਂ ਨੇ ਜਿਹੜੀ ਦਿੱਤੀ ਇਨਫੋਰਮੇਸ਼ਨ, ਉਹਦੇ ਤੇ ਕਾਰਵਾਈ ਕਰਦੇ ਜਿਹੜਾ ਇਹਨੂੰ ਫੜਿਆ।
ਕੀ ਕੋਈ ਚੋਰੀ ਹੈ?
ਨਹੀਂ, ਪਹਿਲਾਂ ਤਾਂ ਕੋਈ FIR ਦਰਜ ਨਹੀਂ ਹੈਗੀ। ਇਹ ਦੱਸ ਰਿਹਾ ਕਿ ਘਰ ਦੀ ਕੋਈ ਇਹਨੂੰ ਸੀਗੀ, ਕੋਈ ਜ਼ਰੂਰਤ ਸੀਗੀ ਕੋਈ, ਤੇ ਉਹਦੇ ਕਰਕੇ ਇਹਨੇ ਚੋਰੀ ਕੀਤੀ ਹੈ।
ਕਿੱਦਾਂ?
ਆਪਣੇ ਉਹਨੇ ਇਹੀ ਦੱਸਿਆ, ਮੇਰੀ ਮਾਂ ਬਿਮਾਰ ਸੀਗੀ।
ਕਿੰਨੀ ਏਜ ਹੈ ਲੜਕੇ ਦੀ?
ਲੜਕੇ ਦੀ ਏਜ ਥੋੜੀ ਹੈ, 20 ਕੁ ਸਾਲ ਦੀ ਹੈ।